ਮੇਰੇ ਬਰਾਬਰ ਬੈਠ ਕੇ ਮੇਰੀ ਥਾਲੀ ਵਿੱਚੋਂ ਬੈਠ ਕੇ ਰੋਟੀਆਂ ਖਾ ਰਿਹਾ। ਇਸ ਕਬੀਰ ਨੇ ਪਤਾ ਨਹੀਂ ਕੀ ਕਰ ਦਿੱਤਾ ਮੈਨੂੰ। ਹੁਣ ਪੰਡਤ ਬੜੇ ਕ੍ਰੋਧ ਦੇ ਵਿੱਚ ਆਇਆ, ਆਖਣ ਲੱਗਾ, ਜਾਂ ਅੱਜ ਮੈਂ ਨਹੀਂ ਤੇ ਜਾਂ ਅੱਜ ਭਗਤ ਕਬੀਰ ਨਹੀਂ। ਉਹਨੇ ਆਖਿਆ, ਮੈਂ ਕਬੀਰ ਨੂੰ ਖਤਮ ਕਰ ਦਿਆਂਗਾ, ਕਬੀਰ ਨੂੰ ਮਾਰ ਦਿਆਂਗਾ। ਸਾਧ ਸੰਗਤ ਜੀ, ਇੱਥੇ ਦੱਸ ਦਈਏ ਕਿ ਅਸਲ ਲੜਾਈ ਉਹਨਾਂ ਪੰਡਤਾਂ ਦੀ ਕਬੀਰ ਨੂੰ ਖਤਮ ਕਰਨ ਦੀ ਇਸ ਕਰਕੇ ਸੀ ਕਿਉਂਕਿ ਇਹ ਲੋਕ ਲੋਕਾਂ ਨੂੰ ਜਾਤੀ ਵੰਡ ਦੇ ਵਿੱਚ ਪਾ ਕੇ ਲੁੱਟ ਰਹੇ ਸਨ, ਅਗਿਆਨਤਾ ਦੇ ਵਿੱਚ ਰੱਖ ਕੇ ਅੰਧ ਵਿਸ਼ਵਾਸ ਵਹਿਮਾਂ ਭਰਮਾਂ ਵਿੱਚ ਪਾ ਰਹੇ ਸਨ। ਪਰ ਭਗਤ ਕਬੀਰ ਜੀ ਨੇ ਜਦੋਂ ਸੱਚ ਲੋਕਾਂ ਸਾਹਮਣੇ ਲਿਆਉਣਾ ਕੀਤਾ ਹੈ ਤਾਂ ਇਹਨਾਂ ਦੀ ਦੁਕਾਨਦਾਰੀ ਬੰਦ ਹੁੰਦੀ ਜਾ ਰਹੀ ਸੀ। ਲੋਕ ਇਸ ਗੱਲ ਨੂੰ ਛੱਡ ਕੇ ਕਿ ਬਸ ਹਿੰਦੂ ਬਣਿਆ ਰੱਬ ਮਿਲੇਗਾ ਜਾਂ ਮੁਸਲਮਾਨ ਬਣਿਆ ਰੱਬ ਮਿਲੇਗਾ, ਲੋਕ ਭਗਤ ਕਬੀਰ ਦੇ ਉਪਦੇਸ਼ ਨੂੰ ਸੁਣਦੇ ਤੇ ਉਸ ਦੀ ਬੜੀ ਪ੍ਰਸ਼ੰਸਾ ਕਰਦੇ। ਇਹ ਗੱਲ ਇਹਨਾਂ ਕੋਲੋਂ ਜਰੀ ਨਹੀਂ ਸੀ ਜਾਂਦੀ। ਸੋ ਹੁਣ ਬਹਾਨਾ ਇਹ ਬਣ ਗਿਆ ਸੀ ਕਿ ਭਗਤ ਕਬੀਰ ਮੇਰੇ ਨਾਲ ਪ੍ਰਸਾਦਾ ਵੀ ਛਕ ਰਿਹਾ, ਮੇਰੇ ਬਰਾਬਰ ਆ ਕੇ ਇਸ਼ਨਾਨ ਕੀਤਾ, ਘਾਟ ਤੇ ਵੀ ਆਉਣ ਲੱਗ ਪਿਆ, ਮੈਂ ਉਸ ਨੂੰ ਮਾਰ ਦਿਆਂਗਾ। ਹੰਕਾਰ ਦਾ ਮਾਰਿਆ ਪੰਡਤ ਉਸ ਵੇਲੇ ਆਪਣੀ ਪਤਨੀ ਨੂੰ ਆਖਣ ਲੱਗਾ ਕਿ ਬੂਹਾ ਖੋਲ, ਮੈਂ ਭਗਤ ਕਬੀਰ ਨੂੰ ਖਤਮ ਕਰ ਦਿਆਂਗਾ। ਉਹਨੇ ਆਖਿਆ, ਇਦਾਂ ਨਾ ਕਰੋ, ਕਬੀਰ ਨੂੰ ਮਾਰਨ ਦੇ ਨਾਲ ਮਸਲਾ ਹੱਲ ਨਹੀਂ ਹੋਣਾ, ਉਹਨਾਂ ਦੇ ਬਚਨ ਸੱਚੇ ਨੇ, ਉਹਨਾਂ ਨਾਲ ਵਿਚਾਰ ਕਰ ਲੈਣੀ ਚਾਹੀਦੀ ਹੈ। ਪਰ ਜੋ ਅਗਿਆਨਤਾ ਦੇ ਵਿੱਚ ਫਸਿਆ ਹੋਵੇ ਨਾ, ਉਹ ਕਿਸੇ ਸੂਝਵਾਨ ਦੀ ਵੀ ਗੱਲ ਨਹੀਂ ਸੁਣਦਾ, ਕਿਉਂਕਿ ਉਸ ਦੇ ਸਿਰ ਤੇ ਹੰਕਾਰ ਜਾਤੀਵਾਦ ਦਾ ਬੋਲ ਰਿਹਾ ਸੀ। ਉਸ ਬ੍ਰਾਹਮਣ ਨੇ ਇੱਟ ਫੜੀ, ਇੱਟ ਫੜ ਕੇ ਆਖਣ ਲੱਗਾ ਕਿ ਮੈਂ ਭਗਤ ਕਬੀਰ ਦੇ ਸਿਰ ਦੇ ਵਿੱਚ ਇੱਟ ਮਾਰਾਂਗਾ, ਉਸ ਨੂੰ ਖਤਮ ਕਰ ਦਿਆਂਗਾ। ਉਸ ਵੇਲੇ ਦੱਸਦੇ ਹਨ ਕਿ ਬੜਾ ਰੌਲਾ ਪਾਉਂਦਾ ਹੋਇਆ ਪੰਡਤ ਘਰੋਂ ਬਾਹਰ ਨਿਕਲਿਆ, ਦਰਵਾਜ਼ਾ ਖੋਲ੍ਹਿਆ ਤੇ ਪਿੱਛੇ ਇਸ ਪੰਡਤ ਦੀ ਪਤਨੀ ਆਖਦੀ ਜਾ ਰਹੀ ਹੈ ਕਿ ਬ੍ਰਾਹਮਣ ਨੂੰ ਕੁਝ ਹੋ ਗਿਆ, ਮੇਰੇ ਪਤੀ ਨੂੰ ਕੁਝ ਹੋ ਗਿਆ, ਇਹਦੇ ਦਿਮਾਗ ਦੇ ਵਿੱਚ ਕੋਈ ਲੱਗਦਾ ਫਰਕ ਪੈ ਗਿਆ, ਇਹਨੂੰ ਆਪਣੇ ਆਸੇ-ਪਾਸੇ ਕਬੀਰ ਹੀ ਦਿਸੀ ਜਾਂਦਾ। ਕਦੀ ਆਖਦਾ ਮੇਰੇ ਨਾਲ ਇਸ਼ਨਾਨ ਕਰ ਰਿਹਾ ਸੀ, ਕਦੀ ਆਖਦਾ ਉੱਪਰ ਵੀ ਕਬੀਰ ਹੀ ਸੀ, ਕਦੀ ਆਖਦਾ ਮੇਰੇ ਨਾਲ ਪ੍ਰਸਾਦਾ ਛਕ ਰਿਹਾ ਸੀ, ਹੁਣ ਆਖਦਾ ਮੈਂ ਕਬੀਰ ਨੂੰ ਮਾਰ ਦਿਆਂਗਾ, ਲੋਕੋ ਮੇਰੇ ਨਾਲ ਚੱਲੋ, ਪੰਡਤ ਨੂੰ ਐਸਾ ਕਰਨ ਤੋਂ ਰੋਕੋ। ਸੋ ਉਸ ਵੇਲੇ ਪੰਡਤ ਜਦੋਂ ਉੱਚੀ ਉੱਚੀ ਰੌਲਾ ਪਾਉਂਦਾ ਤੁਰਿਆ ਜਾਵੇ, ਲੋਕ ਪੰਡਤ ਦੇ ਪਿੱਛੇ ਬੜੀ ਵੱਡੀ ਭੀੜ ਇਕੱਠੀ ਹੋ ਗਈ ਹੈ। ਅਜੇ ਭਗਤ ਕਬੀਰ ਜੀ ਉਸ ਨਦੀ ਤੋਂ ਇਸ਼ਨਾਨ ਕਰਕੇ ਘਰ ਨਹੀਂ ਸਨ ਪਹੁੰਚੇ, ਰਸਤੇ ਦੇ ਵਿੱਚ ਹੀ ਆ ਰਹੇ ਸਨ ਤੇ ਪੰਡਤ ਨੇ ਕਬੀਰ ਨੂੰ ਅੱਗੋਂ ਦੀ ਘੇਰ ਲਿਆ। ਉਸ ਵੇਲੇ ਪੰਡਤ ਨੇ ਬੜੇ ਜ਼ੋਰ ਦੇ ਨਾਲ ਉਹ ਜੋ ਇੱਟ ਸੀ ਨਾ, ਉਹ ਭਗਤ ਕਬੀਰ ਦੇ ਸਿਰ ਦੇ ਵਿੱਚ ਮਾਰੀ ਹੈ।